ਸਤਿ ਸ਼੍ਰੀ ਅਕਾਲ ਫਰੈਂਡਸ, ਮੈਂ ਤੁਹਾਡਾ ਹੋਸਟ Dr.Gursher, Dr.Gursher Vlogs ਦੇ ਵਿੱਚ ਤੁਹਾਡਾ ਇੱਕ ਵਾਰ ਫਿਰ ਸਵਾਗਤ ਕਰਦੇ ਹਾਂ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਡਿਸਕਸ ਕਰਨ ਜਾ ਰਹੇ ਹਾਂ ਹਰਨੀਆ ਬਾਰੇ। ਹਰਨੀਆ ਤਿੰਨ ਤਰ੍ਹਾਂ ਦਾ ਮੇਨ ਹੁੰਦਾ ਹੈ, ਅੰਬਲਾਈਕਲ ਹਰਨੀਆ, ਦੂਸਰਾ ਫੇਮੋਰਲ ਹਰਨੀਆ, ਤੀਸਰਾ ਇਨਗੁਆਈਨਲ ਹਰਨੀਆ। ਤਿੰਨ ਤਰ੍ਹਾਂ ਦਾ ਹਰਨੀਆ ਜ਼ਿਆਦਾ ਪਾਇਆ ਜਾਂਦਾ। 30% ਇਹ ਮਰਦਾਂ ਦੇ ਵਿੱਚ ਔਰਤਾਂ ਨਾਲੋਂ ਜ਼ਿਆਦਾਤਰ ਪਾਇਆ ਜਾਂਦਾ ਹੈ, ਕਿਉਂਕਿ ਮਰਦ ਜ਼ਿਆਦਾਤਰ ਭਾਰ ਚੁੱਕਣ ਦਾ ਕੰਮ ਕਰਦੇ ਆ ਔਰ ਜਾਂ ਫਿਰ ਉਹਨਾਂ ਨੂੰ ਕਈ ਵਾਰ ਖੰਘ ਜ਼ਿਆਦਾ ਪਾਈ ਜਾਂਦੀ ਹੈ ਔਰਤਾਂ ਨਾਲੋਂ। ਔਰ ਤੀਸਰੇ ਨੰਬਰ ਤੇ ਜਿਹੜਾ ਕਾਰਨ ਹੈ ਉਹ ਹੋ ਗਿਆ ਕਬਜ਼ ਦਾ ਕਾਰਨ ਹੋ ਗਿਆ। ਟੋਟਲ ਤਿੰਨ ਕਾਰਨ ਨੇ। ਤੁਹਾਨੂੰ ਬਹੁਤ ਜ਼ਿਆਦਾ ਖੰਘ ਹੋਵੇ, ਤੁਹਾਨੂੰ ਬਹੁਤ ਜ਼ਿਆਦਾ ਕਬਜ਼ ਹੋਵੇ, ਤੁਸੀਂ ਭਾਰ ਦਾ ਜ਼ਿਆਦਾ ਕੰਮ ਕਰਦੇ ਹੋਵੋ, ਤੁਹਾਡਾ ਜਿਹੜਾ ਹਰਨੀਆ ਉਹ ਵਧਣ ਲੱਗ ਜਾਂਦਾ ਹੈ। ਹਰਨੀਆ ਹੁੰਦਾ ਕੀ ਹੈ? ਹਰਨੀਆ ਕੀ ਹੈ? ਇੱਕ ਗਰੋਥ ਹੈ। ਜਿਵੇਂ ਆਪਾਂ ਤੁਹਾਨੂੰ ਦੱਸਿਆ ਸੀ ਕਿ ਸਪਾਈਨ ਦੇ ਵਿੱਚੋਂ ਡਿਸਕ ਬਾਹਰ ਆ ਜਾਂਦੀ ਹੈ, ਡਿਸਕ ਨਿਕਲ ਕੇ ਬਾਹਰ ਹਰਨੀਏਟ ਹੋ ਜਾਂਦੀ ਹੈ। ਉਸੇ ਤਰ੍ਹਾਂ ਆਪਣੀ ਜਿਹੜਾ ਇਹ ਆਰਗਨ ਨੇ ਆਪਣੇ, ਕੋਈ ਵੀ ਲਾ ਲਓ ਇੰਟੈਸਟਾਈਨ, ਆਪਣੀਆਂ ਆਂਤੜੀਆਂ ਲਾ ਲਓ ਅੰਦਰਲੀਆਂ, ਉਹਦੀਆਂ ਵੀ ਜਿਵੇਂ ਮਾਸ ਨਿਕਲ ਕੇ ਉਹਦੇ ਅੰਦਰੋਂ ਬਾਹਰ ਆ ਜਾਂਦਾ, ਐਕਸਟਰਾ ਮਾਸ ਦੀ ਗਰੋਥ ਸ਼ੁਰੂ ਹੋ ਜਾਂਦੀ ਆ। ਗਰੋਥ ਇੰਨੀ ਹੋ ਜਾਂਦੀ ਹੈ ਕਈ ਵਾਰੀ ਆਪਾਂ ਨੂੰ ਆਪਰੇਸ਼ਨ ਤੱਕ ਜਾਣਾ ਪੈਂਦਾ। ਸੋ ਤੁਸੀਂ ਆਪਰੇਸ਼ਨ ਤੋਂ ਬਚਣ ਲਈ ਇਹ ਆਸਾਨ ਕਸਰਤਾਂ ਤੁਹਾਡੇ ਲਈ ਅੱਜ ਲੈ ਕੇ ਆਏ ਹਾਂ। ਤੁਸੀਂ ਇਹ ਕਸਰਤਾਂ ਸਵੇਰੇ, ਦੁਪਹਿਰੇ, ਸ਼ਾਮ ਕਰਨੀਆਂ ਨੇ ਔਰ ਤੁਸੀਂ ਦੇਖੋਗੇ 2 ਮਹੀਨੇ ਤੋਂ ਬਾਅਦ ਤੁਹਾਨੂੰ ਇਹ ਕਸਰਤ ਦਾ ਫਲ ਨਿਕਲ ਕੇ ਸਾਹਮਣੇ ਆਏਗਾ ਔਰ ਜੋ ਤੁਹਾਡਾ ਹਰਨੀਆ ਹੋ ਰਿਹਾ ਸੀ ਬਾਰ-ਬਾਰ ਉਹ ਬਿਲਕੁਲ ਹੀ ਨਾਰਮਲ ਹੋ ਜਾਏਗਾ। ਅਸੀਂ ਇਹ ਕਸਰਤਾਂ ਆਪਣੇ ਪੇਸ਼ੈਂਟ ਨੂੰ ਆਪਣੇ ਕਲੀਨਿਕ ਤੇ ਕਰਾਉਂਦੇ ਹਾਂ, ਸੋ ਅਸੀਂ ਤੁਹਾਡੇ ਨਾਲ ਵੀ ਇਹ ਸਾਂਝੀਆਂ ਕਰਨ ਲੱਗੇ ਹਾਂ। ਅਗਰ ਤੁਸੀਂ ਮੈਨੂੰ ਨਹੀਂ ਜਾਣਦੇ, ਮੇਰਾ ਨਾਮ Dr.Gursher Singh Saran। ਪਿਛਲੇ 10 ਸਾਲ ਤੋਂ ਅਸੀਂ ਮੁੱਲਾਂਪੁਰ, ਲੁਧਿਆਣਾ, ਪੰਜਾਬ ਦੇ ਵਿੱਚ ਆਪਣਾ ਕਲੀਨਿਕ ਰਨ ਕਰਦੇ ਹਾਂ। ਸਾਡੀ ਇੰਸਟਾਗ੍ਰਾਮ ਆਈਡੀ ਹੈ S Hari Singh Saran physiotherapy ਔਰ ਸਾਡੀ ਦੂਸਰੀ ਆਈਡੀ ਹੈ ਡਾਕਟਰ ਗੁਰਸ਼ੇਰ ਸਿੰਘ ਔਰ ਸਾਡਾ ਫੇਸਬੁੱਕ ਤੇ ਵੀ ਪੇਜ ਹੈ S Hari Singh Saran physiotherapy clinic ਦੇ ਨਾਮ ਤੇ। ਅਗਰ ਅਸੀਂ ਤੁਹਾਨੂੰ ਚੰਗੇ ਲੱਗਦੇ ਹਾਂ ਤਾਂ ਸਾਨੂੰ ਉੱਥੇ ਫੋਲੋ ਜ਼ਰੂਰ ਕਰਿਓ ਔਰ ਸਾਡਾ YouTube channel ਤੋਂ ਅਗਰ ਤੁਹਾਨੂੰ ਪਸੰਦ ਹੈ ਤਾਂ ਸਬਸਕ੍ਰਾਈਬ ਵੀ ਜ਼ਰੂਰ ਕਰਿਓ। ਸੋ ਸ਼ੁਰੂ ਕਰਦੇ ਹਾਂ ਅੱਜ ਦੀਆਂ ਆਸਾਨ ਭਰੀਆਂ ਕਸਰਤਾਂ। ਤੁਸੀਂ ਵੀ ਦਰਦ ਤੋਂ ਪਰੇਸ਼ਾਨ ਹੋ ਤਾਂ ਅੱਜ ਹੀ ਆਰਡਰ ਕਰੋ totally Ayurvedic Kabir pain relief oil. ਕਿਸੇ ਵੀ ਜੋੜਾਂ ਦੇ ਵਿੱਚ ਤੁਹਾਡੇ ਦਰਦ ਹੈ, ਲੱਕ ਦੇ ਵਿੱਚ ਦਰਦ ਹੈ, ਗੋਡਿਆਂ ਦੇ ਵਿੱਚ ਦਰਦ ਹੈ, ਮੋਢਿਆਂ ਦੇ ਵਿੱਚ ਦਰਦ ਹੈ, ਇਸ ਦੀਆਂ ਤੁਸੀਂ 10 ਤੋਂ 12 ਬੂੰਦਾਂ ਹੱਥ ਤੇ ਪਾ ਕੇ ਔਰ ਦਰਦ ਵਾਲੀ ਜਗ੍ਹਾ ਤੇ ਅਪਲਾਈ ਕਰ ਦੇਣਾ ਹੈ। 10 ਤੋਂ 15 ਮਿੰਟ ਲਈ। ਅਗਰ ਸੱਟ ਪੁਰਾਣੀ ਹੈ ਤਾਂ ਸੇਕ ਦਵੋਗੇ ਤਾਂ ਇਸ ਦਾ ਅਸਰ ਬਹੁਤ ਜ਼ਿਆਦਾ ਹੋਏਗਾ। ਪਿਛਲੇ 5 ਸਾਲ ਤੋਂ ਇਸ ਤੇਲ ਨੂੰ ਅਸੀਂ ਆਪਣੀ ਕਲੀਨਿਕ ਤੇ ਪੇਸ਼ੈਂਟ ਤੇ ਵਰਤ ਰਹੇ ਹਾਂ, ਜਿਸ ਦਾ ਰਿਜ਼ਲਟ 100% ਹੈ। ਇਸ ਨੂੰ ਆਰਡਰ ਕਰਨ ਲਈ 8909000064 ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਨੰਬਰ 1 ਕਸਰਤ ਆਪਾਂ ਕਰਨ ਲੱਗੇ ਹਾਂ। ਇਸ ਦੇ ਲਈ ਆਪਾਂ ਕੀ ਕਰਾਂਗੇ? ਸਿੱਧੇ ਲੇਟ ਜਾਣਾ। ਸਿੱਧੇ ਲੇਟ ਗਏ।
ਔਰ ਆਪਾਂ ਰੋਟੀ ਖਾਣ ਤੋਂ ਪਹਿਲਾਂ ਕਰਨੀ ਹੈ ਇਹ ਕਸਰਤ। ਦੋਨੋਂ ਗੋਡੇ ਘੜੀਸ ਕੇ ਲਿਆਂਦੇ ਔਰ ਇਹਨਾਂ ਨੂੰ ਛਾਤੀ ਨਾਲ ਲਾਉਣ ਦੀ ਕੋਸ਼ਿਸ਼, ਔਰ ਆਪਾਂ ਗਰਦਨ ਉੱਪਰ ਚੱਕ ਦੇਣੀ ਆ। ਇੱਥੇ ਆਪਾਂ 20 ਗਿਣਾਂਗੇ। 1, 2, 3, 4, 5, 6, 7, 8, 9, 10, 11, 12, 13, 14, 15, 16, 17, 18, 19, 20। ਫਿਰ ਆਪਾਂ ਰਿਲੈਕਸ ਹੋ ਜਾਣਾ। ਇਸ ਦੇ ਤੁਸੀਂ 5 ਸੈੱਟ ਲਾਉਣੇ ਆ। ਆਰਾਮ ਕਰਨਾ ਕਿਉਂਕਿ ਜ਼ੋਰ ਬਹੁਤ ਲੱਗਦਾ। ਫਿਰ ਦੋਨੋਂ ਗੋਡੇ ਮੋੜੇ, ਫਿਰ ਇਹ ਛਾਤੀ ਨਾਲ ਲਾਏ ਔਰ ਫਿਰ ਆਪਾਂ ਉੱਪਰ ਚੱਕ ਦੇਣਾ ਆਪਣੀ ਗਰਦਨ ਨੂੰ ਔਰ ਇੱਥੇ ਆਪਾਂ ਹੋਲਡ ਕਰਨਾ 20 ਸੈਕਿੰਡ। 1, 2, 3, 4, 5, 6, 7, 8, 9, 10, 11, 12, 13, 14, 15, 16, 17, 18, 19, 20। Then relax. ਆਪਾਂ ਤੁਹਾਨੂੰ ਦੋ ਵਾਰੀ ਕਰਕੇ ਦਿਖਾਤਾ ਔਰ ਇਸ ਦੇ ਤੁਸੀਂ ਪੂਰੇ ਗਿਣ ਕੇ 5 ਸੈੱਟ ਲਾਉਣੇ ਆ। ਇਹ ਹੋ ਗਈ ਤੁਹਾਡੀ ਪਹਿਲੀ ਕਸਰਤ, ਨੀ ਟੂ ਚੈਸਟ। ਹੁਣ ਜਿਹੜੀ ਦੂਜੀ ਕਸਰਤ ਆ, ਉਸ ਦੇ ਲਈ ਆਪਾਂ ਕੀ ਕਰਨਾ? SLR ਕਰਨਾ। ਇੱਕ ਗੋਡਾ ਮੋੜ ਲੈਣਾ, ਦੂਸਰੀ ਲੱਤ ਦਾ ਪੈਰ ਅੰਦਰ ਮੋੜ ਕੇ ਉੱਪਰ ਚੱਕ ਦੇਣਾ ਥੋੜਾ ਜਿਹਾ, ਬਾਹਲਾ ਨਹੀਂ, ਜ਼ਿਆਦਾ ਚੱਕਾਂਗੇ ਤਾਂ ਜ਼ਿਆਦਾ ਖਿੱਚ ਪਏਗੀ। ਥੋੜਾ ਜਿਹਾ ਉੱਪਰ ਚੱਕਣਾ, ਮਤਲਬ ਕਿ 1 ਫੁੱਟ ਹੋਵੇ ਨੀਚੋਂ ਧਰਤੀ ਨਾਲੋਂ। ਔਰ ਇੱਥੇ ਆਪਾਂ ਹੋਲਡ ਕਰਨਾ 10 ਸੈਕਿੰਡ। 1, 2, 3, 4, 5, 6, 7, 8, 9, 10। Then relax. ਫਿਰ ਪੈਰ ਅੰਦਰ ਮੋੜਨਾ, ਫਿਰ ਆਪਾਂ ਉੱਪਰ ਚੱਕ ਦੇਣੀ ਲੱਤ। ਇੱਥੇ ਫਿਰ 10 ਗਿਣਨੇ। 1, 2, 3, 4, 5, 6, 7, 8, 9, 10। ਫਿਰ ਪੈਰ ਅੰਦਰ ਮੋੜਿਆ, ਫਿਰ ਉੱਪਰ ਚੱਕਤਾ। ਇੱਥੇ 10 ਗਿਣਾਂਗੇ। 1, 2, 3, 4, 5, 6, 7, 8, 9, 10। Then relax. 10 ਵਾਰੀ ਇਸ ਸਾਈਡ, 10 ਵਾਰੀ ਇਸ ਸਾਈਡ SLR ਕਰਨੀ ਆ ਤੁਸੀਂ। ਦੂਸਰੀ ਸਾਈਡ ਵੀ ਇਦਾਂ ਗੋਡਾ ਮੋੜ ਕੇ ਪੈਰ ਅੰਦਰ ਮੋੜਿਆ ਔਰ ਉੱਪਰ ਚੱਕਤਾ। ਇੱਥੇ ਆਪਾਂ 10 ਗਿਣਾਂਗੇ ਔਰ then relax. ਇਸ ਨੂੰ ਵੀ ਤੁਸੀਂ 10 ਵਾਰੀ ਇਸ ਸਾਈਡ, 10 ਵਾਰੀ ਇਸ ਸਾਈਡ। ਇਹ ਹੋ ਗਈ ਤੁਹਾਡੀ ਦੂਸਰੀ ਕਸਰਤ SLR। ਜਿਹੜੀ ਤੀਜੀ ਕਸਰਤ ਆ, ਸਭ ਤੋਂ ਔਖੀ ਕਸਰਤ ਆ, ਧਿਆਨ ਨਾਲ ਕਰਨਾ। ਪਹਿਲਾਂ ਤੁਸੀਂ ਨੀਚੋਂ ਆ ਦੇਖੋ, ਆਪਾਂ ਜਿਵੇਂ ਮੈਂ ਆਪਣੀ ਸ਼ਰਟ ਉੱਪਰ ਕਰ ਲਈ ਔਰ ਤੁਸੀਂ ਇਹ ਕਸਰਤ ਜਦੋਂ ਆਪਾਂ ਕਰਾਂਗੇ, ਆਪਣਾ ਸਾਰਾ ਭਾਰ ਆਪਣੇ ਹਿੱਪ ਤੇ ਆਏਗਾ। ਧਿਆਨ ਨਾਲ ਕਰਨਾ, ਜ਼ੋਰ ਬਹੁਤ ਲੱਗਦਾ ਇਸ ਕਸਰਤ ਦੇ ਵਿੱਚ, ਤੁਸੀਂ ਵੀ ਧਿਆਨ ਨਾਲ ਕਰਨਾ। ਦੋਨੋਂ ਹੱਥ ਪਹਿਲਾਂ ਆਪਾਂ ਇਦਾਂ ਕਰ ਦੇਣੇ ਆ ਔਰ ਦੋਨੇ ਆਪਣੀਆਂ ਲੱਤਾਂ ਚੱਕ ਦੇਣੀਆਂ। ਇੱਥੇ ਆਪਾਂ 10 ਗਿਣਨੇ। 1, 2, 3, 4, 5, 6, 7, 8, 9, 10। Then relax. ਬਹੁਤ ਜ਼ੋਰ ਲੱਗਿਆ, ਤੁਸੀਂ ਦੇਖੋ ਮੇਰਾ ਵੀ ਕਿੰਨਾ ਜ਼ੋਰ ਲੱਗਿਆ। ਸੋ ਇਸ ਕਰਕੇ ਜੇ ਤੁਸੀਂ 5 ਹੀ ਗਿਣ ਸਕਦੇ ਹੋ, 5 ਵੀ ਗਿਣ ਸਕਦੇ ਹੋ। ਪਹਿਲਾਂ ਪਹਿਲਾਂ ਇਹ ਨਹੀਂ ਵੀ ਆਪਾਂ 10 ਗਿਣਾਂਗੇ। ਦੁਬਾਰਾ ਦੇਖੋ, ਆਪਾਂ 5 ਗਿਣਾਂਗੇ ਹੁਣ ਪਹਿਲਾਂ। 1, 2, 3, 4, 5। Then relax. ਫਿਰ ਗਿਣਾਂਗੇ 1, 2, 3, 4, 5। Then relax. ਪਹਿਲਾਂ ਤੁਸੀਂ 5 ਗਿਣਾਂਗੇ, ਫਿਰ ਹੌਲੀ ਹੌਲੀ ਆਪਾਂ ਇਸ ਦੇ 10 ਗਿਣਨੇ ਸ਼ੁਰੂ ਕਰਾਂਗੇ, ਫਿਰ ਹੌਲੀ ਹੌਲੀ 15 ਗਿਣਨੇ ਸ਼ੁਰੂ ਕਰਾਂਗੇ। ਬੈਕ ਤੇ ਬਹੁਤ ਜ਼ਿਆਦਾ ਪ੍ਰੈਸ਼ਰ ਪਏਗਾ। ਇਹ ਕੀ ਹੈ, ਬਹੁਤ ਜ਼ਿਆਦਾ ਇਸ ਜਗ੍ਹਾ ਤੇ ਜਿਹੜੇ ਆਪਣੇ ਮਸਲਸ ਵੀਕ ਹੋਏ ਹੁੰਦੇ ਨੇ। ਹਰਨੀਆ ਹੁੰਦਾ ਕਿਉਂ ਹੈ? ਕਿਉਂਕਿ ਆਪਣੇ ਮਾਸ ਹੈ ਜੋ ਉਹ ਕਮਜ਼ੋਰ ਹੋ ਜਾਂਦਾ, ਤਾਂ ਕਰਕੇ ਹੁੰਦਾ।
ਦੁਬਾਰਾ ਦੇਖੋ, ਆਪਾਂ ਫੇਰ ਤੁਹਾਨੂੰ ਹੁਣ ਕਰਕੇ ਦਿਖਾਉਂਦੇ ਹਾਂ। ਦੋਨੋਂ ਹੱਥ ਇਦਾਂ ਕੀਤੇ ਔਰ ਦੋਨੇ ਲੱਤਾਂ, 1, 2, 3, 4, 5, 6, 7, 8, 9, 10, then relax. ਇਸ ਤੇ ਤੁਸੀਂ 10 ਸੈੱਟ ਲਾਉਣੇ ਆ। ਘਬਰਾਓ ਨਾ, 5 ਸੈਕਿੰਡ ਤੋਂ ਹੀ ਸ਼ੁਰੂ ਕਰ ਲਿਓ। 5 ਸੈਕਿੰਡ ਵੀ ਨਹੀਂ ਹੋਊਗਾ, 2 ਸੈਕਿੰਡ ਤਾਂ ਜ਼ਰੂਰ ਰੱਖਿਓ। ਇਦਾਂ ਕਰਕੇ 2 ਸੈਕਿੰਡ ਤਾਂ ਰੱਖਣੇ ਬਹੁਤ ਸੌਖੇ ਆ। 1, 2, ਫਿਰ ਆਪਾਂ ਹੌਲੀ ਹੌਲੀ ਇਸ ਨੂੰ ਵਧਾ ਕੇ ਆਪਾਂ 10 ਸੈਕਿੰਡ ਤੇ ਲੈ ਜਾਣਾ। ਇਹ ਹੋ ਗਈ ਤੁਹਾਡੀ ਕਸਰਤ ਨੰਬਰ 3। ਚੌਥੀ ਕਸਰਤ ਦੇ ਵਿੱਚ ਆਪਾਂ ਬ੍ਰਿਜਿੰਗ ਕਰਾਂਗੇ। ਆਪਾਂ ਲੱਕ ਨੂੰ ਹਵਾ ਚੱਕ ਦੇਣਾ ਇਦਾਂ ਕਰਕੇ ਔਰ ਇੱਥੇ ਆਪਾਂ ਜਿੰਨਾ ਵੱਧ ਤੋਂ ਵੱਧ ਚੱਕ ਸਕਦੇ ਹਾਂ ਲੱਕ, 1, 2, 3, 4, 5, 6, 7, 8, 9, 10, then relax. ਫਿਰ ਚੱਕ ਦਾਂਗੇ, 1, 2, 3, 4, 5, 6, 7, 8, 9, 10, then relax. ਫਿਰ ਚੱਕ ਦਾਂਗੇ, 1, 2, 3, 4, 5, 6, 7, 8, 9, 10, then relax. ਇਹ ਵੀ ਤੁਸੀਂ 10 ਵਾਰੀ ਕਰਨਾ। ਇਹ ਹੋ ਗਈ ਤੁਹਾਡੀ ਐਕਸਰਸਾਈਜ਼ ਨੰਬਰ 4, ਬ੍ਰਿਜਿੰਗ। ਹੁਣ ਜਿਹੜੀ ਨੈਕਸਟ ਐਕਸਰਸਾਈਜ਼ ਹੈ, ਉਸ ਦੇ ਵਿੱਚ ਆਪਾਂ ਕਰਾਂਗੇ ਹੁਣ ਬਟਰਫਲਾਈ ਐਕਸਰਸਾਈਜ਼। ਆਪਾਂ ਕੀ ਕਰਾਂਗੇ, ਇੱਥੋਂ ਆਪਾਂ ਦੋਨੋਂ ਆਪਣੇ ਪੈਰ ਫੜ ਲੈਣੇ ਆ ਔਰ ਆਪਾਂ ਬਟਰਫਲਾਈ ਕਰਨੀ। 1, 2, 3, 4, 5, 6, 7, 8, 9, 10, 11, 12, 13, 14, 16, 17, 18, 19, 20, then relax. 20 ਵਾਰੀ ਕੀਤਾ, ਫਿਰ ਆਰਾਮ ਕਰਾਂਗੇ। ਇਸ ਦੇ ਵੀ ਆਪਾਂ 10 ਸੈੱਟ ਲਾਵਾਂਗੇ। ਜ਼ਰੂਰੀ ਨਹੀਂ ਪਹਿਲੀ ਵਾਰੀ ਤੁਸੀਂ 20 ਗਿਣੋ, ਤੁਸੀਂ 5 ਸੈਕਿੰਡ ਤੋਂ ਵੀ ਸ਼ੁਰੂ ਕਰਦੇ ਹੋ, 5 ਵੀ ਗਿਣ ਕੇ ਸ਼ੁਰੂ ਕਰ ਸਕਦੇ ਹੋ, 10 ਵੀ ਗਿਣ ਕੇ ਸ਼ੁਰੂ ਕਰ ਸਕਦੇ ਹੋ, ਪਰ ਸੈੱਟ 10 ਹੀ ਲਾਉਣੇ ਆ। ਚਲੋ ਦੁਬਾਰਾ ਕਰਨ ਲੱਗੇ ਆਪਾਂ ਫਿਰ, 1, 2, 3, 4, 5, 6, 7, 8, 9, 10, 11, 12, 13, 14, 15, 16, 17, 18, 19, 20, then relax. ਇਹ ਹੋ ਗਈ ਤੁਹਾਡੀ ਪੰਜਵੀਂ ਕਸਰਤ, ਬਟਰਫਲਾਈ ਐਕਸਰਸਾਈਜ਼। ਹੁਣ ਜਿਹੜੀ ਉਸ ਤੋਂ ਨੈਕਸਟ ਐਕਸਰਸਾਈਜ਼ ਹੈ, ਤੁਸੀਂ ਰੋਜ਼ ਚਾਹੇ ਕੰਮ ਤੋਂ ਆ ਕੇ, ਚਾਹੇ ਕੰਮ ਤੇ ਜਾਣ ਤੋਂ ਪਹਿਲਾਂ, ਰੋਜ਼ ਤੁਸੀਂ ਇੱਦਾਂ ਬੈਠਣਾ ਹੈ ਆਪਦੇ ਪੈਰਾਂ ਦੇ ਭਾਰ ਇੱਦਾਂ ਕਰਕੇ। ਦੇਖੋ ਤੁਸੀਂ ਇੱਦਾਂ ਕਰਕੇ, ਇੱਦਾਂ ਆਪਣੇ ਜਿਹੜੇ ਆਪਣੀ ਅੱਡੀਆਂ ਨੇ ਇਸ ਦੇ ਉੱਪਰ ਬੈਠ ਜਾਣਾ ਹੈ। ਸਾਹਮਣੇ ਦੇਖਾਂਗੇ ਆਪਾਂ ਔਰ ਤੁਸੀਂ ਕੋਈ ਵੀ ਆਪਦਾ ਕੰਮ ਕਰ ਸਕਦੇ ਹੋ। ਅਗਰ ਤੁਸੀਂ 5 ਮਿੰਟ ਇੱਦਾਂ ਬੈਠੋਗੇ, ਇੱਕ ਤਾਂ ਤੁਹਾਡੇ ਗੋਡੇ ਨਹੀਂ ਕਿਤੇ ਦੁਖਣਗੇ ਔਰ ਨਾਲ ਦੀ ਨਾਲ ਹੀ ਤੁਹਾਡੇ ਜਿਹੜੇ ਮਸਲ ਆਪਣੇ ਲੋਅਰ ਆਪਣਾ ਲਿੰਬ ਹੈ ਇਹ ਤਕੜਾ ਰਹੇਗਾ ਔਰ ਆਪਣੇ ਜਿਹੜੇ ਮਸਲਸ ਨੇ ਐਬਡੋਮਨ ਮਸਲ, ਜਿੱਥੋਂ ਆਪਣਾ ਹਰਨੀਆ ਨਿਕਲ ਕੇ ਆਉਂਦਾ ਹੈ, ਆਪਣੇ ਢਿੱਡ ਵਾਲੇ ਮਾਸ, ਉਹ ਵੀ ਤਕੜੇ ਰਹਿਣਗੇ। ਰੋਜ਼ ਤੁਸੀਂ 5 ਮਿੰਟ ਇਸੇ ਪੋਜੀਸ਼ਨ ਦੇ ਵਿੱਚ ਬੈਠਣਾ ਹੀ ਬੈਠਣਾ। ਇਹ ਤੁਹਾਡੇ ਲਈ ਸਭ ਤੋਂ ਵਧੀਆ ਐਕਸਰਸਾਈਜ਼ ਕਹਿ ਲਓ ਜਾਂ ਪੋਜੀਸ਼ਨਿੰਗ ਐਕਸਰਸਾਈਜ਼ ਕਹਿ ਲਓ, ਇਹ ਵੀ ਇੱਕ ਕਸਰਤ ਦਾ ਹਿੱਸਾ ਹੈ। ਹੁਣ ਟੋਟਲ ਹੋ ਗਈਆਂ 6 ਕਸਰਤਾਂ। ਸਨ ਆਸਾਨ ਕਸਰਤਾਂ ਹਰਨੀਆਂ ਦੀਆਂ। ਜ਼ਿਆਦਾਤਰ ਇਹ ਕਸਰਤਾਂ ਅਸੀਂ ਜਿਨ੍ਹਾਂ ਨੂੰ ਧੁੰਨੀ ਦਾ ਹਰਨੀਆ ਹੋ ਜਾਂਦਾ ਹੈ ਉਹਨਾਂ ਨੂੰ ਇਹ ਕਸਰਤਾਂ ਅਸੀਂ ਕਰਾਈਆਂ ਔਰ ਇਸ ਦਾ ਰਿਜ਼ਲਟ 100% ਨਿਕਲ ਕੇ ਆਇਆ।
ਉਹਨਾਂ ਨੂੰ 2 ਮਹੀਨੇ ਉਹਨਾਂ ਨੇ ਕਸਰਤਾਂ ਕੀਤੀਆਂ, ਉਸ ਤੋਂ ਬਾਅਦ ਉਹਨਾਂ ਨੂੰ ਹਰਨੀਆ ਵਾਹਿਗੁਰੂ ਜੀ ਦੀ ਕਿਰਪਾ ਨਾਲ, ਬਾਬਾ ਜੀ ਦੀ ਕਿਰਪਾ ਨਾਲ ਕਿਤੇ ਵੀ ਨਹੀਂ ਹੋਇਆ। ਸੋ ਉਮੀਦ ਕਰਦਾ ਤੁਹਾਡੇ ਲਈ ਵੀ ਇਹ ਕਸਰਤਾਂ ਨੇ ਜਿਹੜੀਆਂ ਸਹੀ ਸਾਬਤ ਹੋਣਗੀਆਂ। ਤੁਸੀਂ ਇਮਾਨਦਾਰੀ ਨਾਲ ਕਰਨੀਆਂ, ਕਿਉਂਕਿ ਕਸਰਤਾਂ ਇੱਕ ਇਹੋ ਜਿਹੀ ਆਪਣੀ ਮਸ਼ੀਨ ਹੈ ਜਾਂ ਇਹੋ ਜਿਹੀ ਦਵਾਈ ਹੈ ਜਿਹੜੀ ਆਪਾਂ ਨੂੰ ਬਹੁਤੀਆਂ ਦਵਾਈਆਂ ਤੋਂ ਬਚਾ ਸਕਦੀ ਹੈ। ਸੋ ਤੁਸੀਂ ਧਿਆਨ ਨਾਲ ਕਰਨਾ। ਅਗਰ ਤੁਸੀਂ ਕੁਝ ਪੁੱਛਣਾ ਚਾਹੁੰਦੇ ਹੋ, ਸਾਨੂੰ ਕਮੈਂਟ ਬਾਕਸ ਦੇ ਵਿੱਚ ਪੁੱਛ ਸਕਦੇ ਹੋ। ਮਿਲਾਂਗੇ ਜਲਦ ਇੱਕ ਨਵੇਂ ਟੌਪਿਕ, ਇੱਕ ਨਵੀਂ ਵੀਡੀਓ ਨਾਲ। ਟਿਲ then ਤੁਸੀਂ ਸਾਰੇ ਜਾਣੇ ਆਪਣਾ ਧਿਆਨ ਰੱਖਿਓ ਜੀ। ਸਤਿ ਸ਼੍ਰੀ ਅਕਾਲ ਜੀ।